ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ Mannat Designer Boutique Faridkot ਤੋਂ ਹਾਂ। ਅੱਜ ਆਪਾਂ ਇੱਕ ਹੋਰ ਘੇਰੇ ਦਾ ਡਿਜ਼ਾਈਨ ਹੈ ਜਿਹੜਾ ਉਹ ਰੈਡੀ ਕੀਤਾ। ਤਿੰਨ ਸੂਟ ਇੱਕੋ ਜਿਹੇ ਰੈਡੀ ਕੀਤੇ ਆ। ਇਹ ਆਪਣੀ ਮਸ਼ੀਨ ਹੈ ਜਿਹਦੇ 'ਤੇ ਆਪਾਂ ਜਿਹੜੇ ਸੂਟ ਹੈ ਰੈਡੀ ਕਰਦੇ ਹਾਂ। ਹਾਂਜੀ, ਤਿੰਨ ਸੂਟ ਬਿਲਕੁਲ ਸੇਮ ਜਿਹੜਾ ਵਰਕ ਇਹਨਾਂ 'ਤੇ ਹੋਇਆ ਹੋਇਆ। ਦੇਖੋ ਤੁਸੀਂ ਕਿੰਨੀ ਸਫਾਈ ਨਾਲ ਵਰਕ ਹੈ। ਇਹ ਲਿਲਨ ਕਾਟਨ ਦਾ ਸੂਟ ਹੈ ਜੀ। ਇਹ ਬਿਲਕੁਲ ਬਰੀਕ ਸੈਲਫ ਦੇ ਵਿੱਚ ਚੈੱਕ ਹੈ। ਲਾਸਟ ਸੂਟ ਆਪਣਾ ਹੈਗਾ ਬਿਲਕੁਲ ਲਾਈਟ ਜਿਹਾ ਸੀ ਗ੍ਰੀਨ ਕਲਰ ਹੈ। ਬਹੁਤ ਹੀ ਸੋਹਣਾ ਇਹਦੇ ਤੇ ਵਰਕ ਹੋਇਆ, ਬਿਲਕੁਲ ਸੇਮ ਹੀ ਇਦਾਂ ਆਪਾਂ ਇਹਦੀਆਂ ਸਲੀਵਸ ਤੇ ਵਰਕ ਕਰਨਾ ਹਜੇ। ਇਹ ਸੂਟ ਹੁਣੇ ਰੈਡੀ ਹੋਈ ਸੀ ਤਾਂ ਮੈਂ ਸੋਚਿਆ ਕਿ ਚਲੋ ਪਹਿਲਾਂ ਵੀਡੀਓ ਬਣਾ ਕੇ ਤੁਹਾਨੂੰ ਜ਼ਰੂਰ ਦਿਖਾਈਏ। ਇਹ ਆਪਣੀ ਮਸ਼ੀਨ ਹੈ ਜਿਹਦੇ ਤੇ ਆਪਾਂ ਵਰਕ ਕਰਦੇ ਹਾਂ। ਤੁਸੀਂ ਕੋਈ ਵੀ ਡਿਜ਼ਾਈਨ ਹੈ ਜਿਹੜਾ ਹਨਾ ਸਾਨੂੰ ਭੇਜ ਕੇ ਬਣਵਾ ਸਕਦੇ ਹੋ। ਜੇ ਤੁਸੀਂ ਤਿੰਨ ਸੂਟ ਲਓਗੇ ਸਾਡੇ ਤੋਂ ਤਾਂ ਤੁਹਾਨੂੰ ਜ਼ਿਆਦਾ ਡਿਸਕਾਊਂਟ ਹੋਊਗਾ, ਕਿਉਂਕਿ ਸਾਡੇ ਇੱਕ ਵਾਰ ਦੇ ਵਿੱਚ ਤਿੰਨ ਸੂਟ ਹੈ ਜਿਹੜੇ ਉਹ ਫਰੇਮ ਦੇ ਵਿੱਚ ਲੱਗਦੇ ਆ ਇਕੱਠੇ, ਤਾਂ ਕਰਕੇ ਥੋੜ੍ਹਾ ਕਸਟਮਰ ਦਾ ਇਸ ਚੀਜ਼ ਦਾ ਫਾਇਦਾ ਹੋ ਜਾਂਦਾ। ਜੇ ਕੋਈ ਤਿੰਨ ਸੂਟ ਇਕੱਠੇ ਔਡਰ ਕਰੂਗਾ ਬਿਲਕੁਲ ਸੇਮ ਡਿਜ਼ਾਈਨ ਦੇ, ਤਾਂ ਅਸੀਂ ਡਿਸਕਾਊਂਟ ਦੇਵਾਂਗੇ ਉਹਨਾਂ ਨੂੰ। ਦੇਖੋ ਜੀ, ਤੁਸੀਂ ਹੋਰ ਵੀ ਕੋਈ ਡਿਜ਼ਾਈਨ ਸਾਨੂੰ ਭੇਜ ਕੇ ਕਸਟਮਾਈਜ਼ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਫੈਬਰਿਕ 'ਤੇ। ਜੇ ਕੋਈ ਚਾਹਵੇ ਤਾਂ ਸਾਨੂੰ ਆਪਣਾ ਫੈਬਰਿਕ ਖੁਦ ਦਾ ਵੀ ਦੇ ਸਕਦਾ ਹੈ, ਨਹੀਂ ਤਾਂ ਸਾਨੂੰ ਦੱਸ ਸਕਦੇ ਹੋ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿ ਕਿਹੜਾ ਫੈਬਰਿਕ ਹੈ ਜਿਹੜਾ ਤੁਸੀਂ ਉਹ ਜਿਹਦੇ 'ਤੇ ਵਰਕ ਕਰਵਾਉਣਾ। ਅਸੀਂ ਬਿਲਕੁਲ ਸੇਮ ਉਹੀ ਫੈਬਰਿਕ ਲੈ ਕੇ ਉਹਦੇ 'ਤੇ ਵਰਕ ਕਰਕੇ ਤੁਹਾਨੂੰ ਦੇਵਾਂਗੇ। Thank you ਜੀ।